ਜਨਮ ਮਰਨ ਦੁਖ ਜਾਈ ਹੋਵਸ ਤਖਸਮ ਦੀ ਨੂਰਿਆ ਸੋ ਕਰ ਸੋ ਚੱਤੀਆ ਤੁਦ ਡਿਠੇ ਸੱਚੇ ਬਾਦਸ਼ਾਹ ਮਨ ਜਨਮ ਜਨਮ ਦੀ ਕੱਟੀਐ ਸੱਜਣ ਸੱਚਾ ਬਾਦਸ਼ਾਹ ਸ਼ਰ ਸ਼ਾਮ ਦਾ ਸ਼ਾਮ ਜਿਸ ਪੌਸ ਬੈਠਿਆ ਸੋਹੀਆ ਸਵਣ ਗਾਇਸਾ ਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹਲਾ 3 ਜੀ ਹਸਤੀ ਸਿਰ ਜਿਓਂ ਕਸ ਹੈ ਅਹਰ ਜਿਓਂ ਸਿਰ ਦੀ ਮਨ ਤਨ ਆਗੇ ਰਾਖ ਕੈ ਹੁ ਕੀ ਸੇਵ ਕਰੀ ਹਸਤੀ ਸਿਰ ਜਿਓਂ ਕਸ ਹੈ ਅਹਰ ਜਿਓਂ ਸਿਰ ਦੀ ਕਕੇ ਉਪੀ ਸੇਵ ਕਰੇ ਯੋ ਗੁਰਮੁਖ ਆਪ ਜਿਵਾਰੀਐ ਸਵਰਾਜ ਸ੍ਰਿਸ਼ਟ ਕਾਲੇ ਨਾਲਕ ਗੁਰਮੁਖ ਬੁੱਧੀਐ ਜਿ ਆਪੇ ਨਦਰ ਕਰੇ ਜਨ ਕਰਮਖੁ ਨਾਮ ਧਿਆਇ ਆਇ ਤੇ ਪਰਵਾਣ ਨਾਨਕ ਕੁਲ ਉਧਾਰ ਹੈ ਆਪਣਾ ਦਰਗਹ ਪਾਵੇਂ ਮਾਣ ਪੌੜੀ ਗੁਰਮੁਖ ਸਭਿਆ ਸਿਖ ਗੁਰੂ ਮੇ ਲਾਈਆ ਇਕ ਇਕ ਵਰਕਾਰ ਨਾਈਆ ਜਿਨਾ ਗੁਰ ਪਿਆਰਾ ਮਨ ਚਿੱਤ ਤੇ ਨਾਮ ਭਾਉ ਗੁਰੂ ਦੇ ਵਾਈਆ ਗੁਰ ਸਿੱਖਾ ਇੱਕੋ ਪਿਆਰ ਗੁਰ ਮਿੱਤਾਂ ਪੁੱਤਾਂ ਭਾਈਆ ਗੁਰ ਸਤਿਗੁਰੂ ਵੰਧਾ ਸਭ ਸਤ ਗੁਰੂ ਪੰਨੋ ਸਭ ਗੁਰ ਆਖ ਗੁਰੂ ਜੀ ਵਾਈਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ